ਤੁਸੀਂ ਸੁਣ ਰਹੇ ਹੋ Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਪੋਜ਼ਿਟਿਵ ਖਬਰਾਂ ਦੇ ਹਿੱਸੇ 'ਚ ਪੇਸ਼ ਕਰਦੇ ਹਾਂ ਇੱਕ ਵਿਸ਼ੇਸ਼ ਰਿਪੋਰਟ, ਲੋਕ ਸਭਾ ਚੋਣਾਂ ਦੇ ਰੰਗ, ਨਾਅਰੇ ਬੜੇ ਪਿਆਰੇ, ਦੇਸ਼ ਕਾ ਨੇਤਾ ਕੈਸਾ ਹੋ। ਚੋਣਾਂ ਦੌਰਾਨ ਬਦਲਦੇ ਰਹੇ ਨੇ ਨਾਅਰੇ, ਰਾਜਸੀ ਪਾਰਟੀਆਂ ਦਿੰਦੀਆਂ ਰਹੀਆਂ ਨਾਅਰਿਆਂ ਨਾਲ ਮੋੜਵਾਂ ਜਵਾਬ। ਚੰਡੀਗੜ੍ਹੋਂ ਲਿਖਦਾ ਹੈ ਚਰਨਜੀਤ ਭੁੱਲਰ। ਲੋਕ ਸਭਾ ਚੋਣਾਂ ਦੇ ਪ੍ਰਚਾਰ 'ਚ ਚੋਣ ਨਾਅਰੇ ਇੱਕ ਨਿਆਰਾ ਰੰਗ ਹੀ ਨਹੀਂ ਭਰਦੇ, ਸਗੋਂ ਲੋਕ ਉਮੀਦਾਂ ਨੂੰ ਵੀ ਜਗਾਉਂਦੇ ਨੇ। ਨਾਅਰੇ ਹੀ ਨੇ ਜਿਹੜੇ ਧਰਵਾਸ ਬੰਨ੍ਹਦੇ ਆ, ਤਾਂ ਹੀ ਸਿਆਸੀ ਧਿਰਾਂ ਦਾ ਪੂਰਾ ਤਾਣ ਖਿੱਚ ਪਾਊ ਨਾਅਰੇ ਘੜਨ ਤੇ ਲੱਗਦਾ ਹੈ। ਪੰਜਾਬ 'ਚ ਹਰ ਚੋਣ ਦਾ ਨਵਾਂ ਨਾਅਰਾ ਗੂੰਜਿਆ ਹੈ। ਭਾਜਪਾ ਨੇ ਹੁਣ ਇਸ ਵਾਰ ਚਾਰ ਸੌ ਪਾਰ ਦਾ ਨਾਅਰਾ ਦਿੱਤਾ, ਜਦਕਿ ਕਾਂਗਰਸ ਨੇ ਹਾਥ ਬਦਲੇਗਾ ਹਾਲਾਤ ਦਾ ਨਾਅਰਾ ਦਿੱਤਾ। ਪੰਜਾਬ 'ਚ ਆਮ ਆਦਮੀ ਦਾ ਨਾਅਰਾ ਹੈ, ਸੰਸਦ 'ਚ ਵੀ ਭਗਵੰਤ ਮਾਨ, ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ। ਬਹੁਤੇ ਸਿਆਸੀ ਨਾਅਰੇ ਐਸੇ ਹੈ ਜਿਨ੍ਹਾਂ ਨੂੰ ਹਰ ਸਿਆਸੀ ਨੇਤਾ ਆਪਣੇ ਨਾਮ ਨਾਲ ਫਿੱਟ ਕਰ ਲੈਂਦਾ ਹੈ। ਮਿਸਾਲ ਵਜੋਂ ਦੇਸ਼ ਕਾ ਨੇਤਾ ਕੈਸਾ ਹੋ, ਜਿੱਤੂਗਾ ਬਈ ਜਿੱਤੂਗਾ ਤੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੁਰਾਣੇ ਵੇਲਿਆਂ 'ਚ ਚੋਣ ਨਾਅਰਿਆਂ 'ਚ ਪੰਥਕ ਦਿੱਖ ਵਾਲੇ ਨਾਅਰੇ ਗੂੰਜਦੇ ਸਨ, ਜਿਵੇਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਜਾਂ ਦੇਗ ਤੇਗ ਫਤਿਹ, ਪੰਥ ਕੀ ਜੀਤ, ਜਿੱਤੇਗਾ ਵੀ ਜਿੱਤੇਗਾ, ਤਕੜੀ ਵਾਲਾ ਜਿੱਤੇਗਾ। ਮੌਜੂਦਾ ਅਕਾਲੀ ਸਿਆਸਤ ਰਾਜ ਨਹੀਂ ਸੇਵਾ ਮਗਰੋਂ ਹੁਣ ਸਾਡਾ ਵੀਰ ਸੁਖਬੀਰ ਤੱਕ ਅੱਪੜ ਗਈ ਹੈ। ਰਿਪੋਰਟ ਅਨੁਸਾਰ ਪੰਜਾਬ 'ਚ ਅਕਾਲੀ ਦਲ ਤੇ ਜਨ ਸੰਘ ਚੋਣ ਨਿਸ਼ਾਨ ਦੀਵਾ ਦਾ ਗੱਠਜੋੜ ਹੁੰਦਾ ਸੀ ਤਾਂ ਉਦੋਂ ਕਾਂਗਰਸੀਆਂ ਦਾ ਅਕਾਲੀਆਂ ਖਿਲਾਫ ਇੱਕ ਨਾਅਰਾ ਹੁੰਦਾ ਸੀ, ਤੱਕੜੀ ਦੇ ਵਿੱਚ ਦੀਵਾ ਫਸਾ ਕੇ ਲੈਣਗੇ ਆਉਣਗੇ ਵੋਟਾਂ ਨੂੰ, ਪਾਇਓ ਨਾ ਵੀ ਪਾਇਓ ਨਾ ਪਾਇਓ ਨਾ। ਪਹਿਲੀ ਲੋਕ ਸਭਾ ਚੋਣ ਹੋਈ ਤਾਂ ਕਾਂਗਰਸ ਨੇ ਨਾਅਰਾ ਦਿੱਤਾ ਸੀ, ਸਥਾਈ ਅਪ੍ਰਸੰਗਦਾਇਕ ਪ੍ਰਗਤੀਸ਼ੀਲ ਸਰਕਾਰ ਕੇ ਲੀਏ ਕਾਂਗਰਸ। ਰਿਪੋਰਟ ਅਨੁਸਾਰ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਪਹਿਲਾਂ ਚੋਣਾਂ ਤੋਂ ਹਟ ਕੇ ਨਾਅਰਾ ਪ੍ਰਚਲਿਤ ਕੀਤਾ, ਹਿੰਦੀ ਚੀਨੀ ਭਾਈ ਭਾਈ। ਜਨ ਸੰਘ ਨੇ ਉੱਨੀ ਸੌ ਬਾਹਠ 'ਚ ਨਹਿਰੂ ਦੀ ਵਿਦੇਸ਼ ਨੀਤੀ ਉੱਤੇ ਤੰਜ਼ ਕੀਤਾ, ਵਾਹ ਰੇ ਨਹਿਰੂ ਤੇਰੀ ਮੌਜ, ਘਰ ਮੇ ਹਮਲਾ ਬਾਹਰ ਫੌਜ। ਲਾਲ ਬਹਾਦਰ ਸ਼ਾਸਤਰੀ ਦਾ ਨਾਅਰਾ ਅੱਜ ਵੀ ਮਕਬੂਲ ਹੈ, ਜੈ ਜਵਾਨ ਜੈ ਕਿਸਾਨ। ਉੱਨੀ ਸੌ ਸਤਾਹਠ ਦੀਆਂ ਚੋਣਾਂ 'ਚ ਜਨ ਸੰਘ ਨੇ ਵੋਟਰਾਂ ਨੂੰ ਕਾਂਗਰਸ ਤੇ ਤੰਬਾਕੂ ਛੱਡਣ ਦਾ ਸਲਾਹਮਈ ਨਾਅਰਾ ਦਿੱਤਾ ਸੀ, ਜਨ ਸੰਘ ਕੋ ਵੋਟ ਦੋ, ਬੀੜੀ ਪੀਣਾ ਛੋੜ ਦੋ, ਬੀੜੀ ਮੈਂ ਤੰਬਾਕੂ ਹੈ, ਕਾਂਗਰਸ ਵਾਲਾ ਡਾਕੂ ਹੈ। ਕਾਂਗਰਸ ਨੇ ਉੱਨੀ ਸੌ ਇਕਹੱਤਰ 'ਚ ਗਰੀਬੀ ਹਟਾਓ ਇੰਦਰਾ ਲਿਆਓ ਦਾ ਨਾਅਰਾ ਦਿੱਤਾ ਸੀ। ਜਨ ਸੰਘ ਨੇ ਮੋੜਵਾਂ ਨਾਅਰਾ ਦਿੱਤਾ, ਦੇਖੋ ਇੰਦਰਾ ਕਾ ਯੇ ਖੇਲ, ਖਾ ਗਈ ਰਾਸ਼ਨ ਪੀ ਗਈ ਤੇਲ। ਜਨਤਾ ਪਾਰਟੀ ਨੇ ਉੱਨੀ ਸੌ ਪਝੱਤਰ 'ਚ ਨਾਅਰਾ ਦਿੱਤਾ, ਇੰਦਰਾ ਹਟਾਓ ਦੇਸ਼ ਬਚਾਓ। ਬਿਹਾਰ 'ਚ ਇੱਕ ਨਾਅਰਾ ਬਹੁਤ ਗੂੰਜਿਆ, ਜਬ ਤੱਕ ਰਹੇਗਾ ਸਮੋਸੇ ਮੇ ਆਲੂ, ਤਬ ਤੱਕ ਰਹੇਗਾ ਬਿਹਾਰ ਮੇ ਲਾਲੂ।
ਬਸਪਾ ਦਾ ਨਾਅਰਾ ਰਿਹਾ, ਚੱਲੇਗਾ ਹਾਥੀ ਉੱਡੂਗੀ ਧੂਲ, ਨਾ ਰਹੇਗਾ ਹਾਥ ਨਾ ਰਹੇਗਾ ਕਮਲ ਕਾ ਫੂਲ। ਉੱਤਰ ਪ੍ਰਦੇਸ਼ ਦੇ ਦੋ ਨਾਅਰੇ ਸਮਾਜਵਾਦੀ ਪਾਰਟੀ ਦੇ ਵੋਟਰਾਂ 'ਚ ਬੜੇ ਪ੍ਰਚਲਿਤ ਰਹੇ, ਵਿਕਾਸ ਕਾ ਪਹੀਆ ਅਖਿਲੇਸ਼ ਭਈਆ ਅਤੇ ਵਿਕਾਸ ਕੀ ਚਾਬੀ ਡਿੰਪਲ ਭਾਬੀ। ਦੇਖਿਆ ਜਾਵੇ ਤਾਂ ਇਹ ਨਾਅਰੇ ਹੀ ਨੇ ਜੋ ਲੋਕਾਈ ਦੇ ਦਰਦ ਦਾ ਪ੍ਰਗਟਾਅ ਕਰਦੇ ਨੇ ਅਤੇ ਇਹਨਾਂ ਜ਼ਰੀਏ ਨੇਤਾ ਲੋਕ ਇੱਕ ਦੂਜੇ ਦੀ ਚੀਰ ਫਾੜ ਵੀ ਕਰਦੇ ਨੇ। ਚੋਣਾਂ ਮੌਕੇ ਸਿਆਸੀ ਧਿਰਾਂ ਵੱਲੋਂ ਵਿਸ਼ੇਸ਼ ਨਾਅਰੇ ਘੜੇ ਜਾਂਦੇ ਹੈ ਜੋ ਲੋਕ ਮਨਾਂ ਤੇ ਸਿੱਧਾ ਪ੍ਰਭਾਵ ਛੱਡਦੇ ਹੈ। ਕਾਂਗਰਸ ਨੇ ਉੱਨੀ ਸੌ ਚੁਰਾਸੀ 'ਚ ਨਾਅਰਾ ਦਿੱਤਾ, ਜਬ ਤੱਕ ਸੂਰਜ ਚਾਂਦ ਰਹੇਗਾ ਇੰਦਰਾ ਤੇਰਾ ਨਾਮ ਰਹੇਗਾ। ਜਦੋਂ ਇੰਦਰਾ ਗਾਂਧੀ ਉੱਨੀ ਸੌ ਅਠੱਤਰ 'ਚ ਚਿਕਮਗਲੂਰ ਦੀ ਜ਼ਿਮਨੀ ਚੋਣ ਜਿੱਤੀ, ਉਦੋਂ ਨਾਅਰਾ ਗੂੰਜਿਆ, ਏਕ ਸ਼ੇਰਨੀ ਸੌ ਲੰਗੂਰ, ਚਿਕਮਗਲੂਰ ਚਿਕਮਗਲੂਰ। ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ ਕਾਂਗਰਸ ਨੇ ਕਿਹਾ ਸੀ, ਅਬ ਹੋਗਾ ਨਿਆਂ। ਹੁਣ ਇੰਡੀਆ ਗੱਠਜੋੜ ਦਾ ਸਰਬਸਾਂਝਾ ਨਾਅਰਾ ਹੈ, ਦੇਸ਼ ਤੇ ਸੰਵਿਧਾਨ ਬਚਾਓ, ਭਾਜਪਾ ਹਰਾਓ। ਵੀਹ ਸੌ ਚੌਦਾਂ 'ਚ ਭਾਜਪਾ ਨੇ ਨਾਅਰਾ ਦਿੱਤਾ, ਅਬ ਕੀ ਬਾਰ ਮੋਦੀ ਸਰਕਾਰ ਤੇ ਅੱਛੇ ਦਿਨ ਆਨੇ ਵਾਲੇ ਹੈ। ਭਾਜਪਾ ਨੇ ਵੀਹ ਸੌ ਉੱਨੀ 'ਚ ਕਿਹਾ, ਫਿਰ ਏਕ ਬਾਰ ਮੋਦੀ ਸਰਕਾਰ। ਉੱਨੀ ਸੌ ਇਕਾਨਵੇਂ 'ਚ ਭਾਜਪਾ ਦਾ ਨਾਅਰਾ ਸੀ, ਸਭ ਕੋ ਪਰਖਾ ਹਮਕੋ ਪਰਖੋ। ਇਵੇਂ ਹੀ ਨਿਊਕਲੀਅਰ ਟੈਸਟ ਕਰਨ ਮਗਰੋਂ ਭਾਜਪਾ ਨੇ ਗੂੰਜ ਪਾਈ ਸੀ, ਜੈ ਜਵਾਨ ਜੈ ਕਿਸਾਨ ਜੈ ਵਿਗਿਆਨ। ਸ਼ਾਈਨਿੰਗ ਇੰਡੀਆ ਦਾ ਨਾਅਰਾ ਤਾਂ ਜਲਵਾ ਨਹੀਂ ਦਿਖਾ ਸਕਿਆ ਸੀ। ਕਾਂਗਰਸ ਨੇ ਦੋ ਹਜ਼ਾਰ ਨੌਂ ਵਿੱਚ ਜ਼ੋਰਦਾਰ ਨਾਅਰਾ ਦਿੱਤਾ ਸੀ, ਸੋਨੀਆ ਨਈ ਯੇ ਆਂਧੀ ਹੈ, ਦੂਸਰੀ ਇੰਦਰਾ ਗਾਂਧੀ ਹੈ। ਕਿਸਾਨ ਧਿਰਾਂ ਦੇ ਨਾਅਰੇ ਜੋਸ਼ਮਈ ਹੁੰਦੇ ਰਹੇ, ਇੱਕ ਲੈਅ ਵਿੱਚ ਹੁੰਦੇ ਨੇ ਔਰ ਕਿਸਾਨਾਂ ਦਾ ਇੱਕ ਨਾਅਰਾ ਸਿਖਰ ਤੇ ਰਿਹਾ, ਸਾਲ ਚੁਰਾਸੀ ਦੇਣਾ ਕੱਟ ਚੁਰਾਸੀ ਨੂੰ, ਕਣਕ ਤੇ ਕਰਜ਼ਾ ਨਹੀਂ ਦੇਣਾ ਚੋਰਾਂ ਦੀ ਮਾਸੀ ਨੂੰ। ਕਿਸਾਨਾਂ ਨੇ ਕਰਜ਼ੇ ਨਾ ਮੋੜਨ ਤੇ ਕੇਂਦਰ ਨੂੰ ਕਣਕ ਨਾ ਦੇਣ ਦੀ ਗੱਲ ਆਖੀ। ਜਦੋਂ ਸੁਰਜੀਤ ਸਿੰਘ ਬਰਨਾਲਾ ਕਿਸਾਨਾਂ ਦੀਆਂ ਆਸਾਂ ਤੇ ਖਰੇ ਨਾ ਉਤਰੇ ਤਾਂ ਧਰਨਿਆਂ ਵਿੱਚ ਨਾਅਰਾ ਜਿਹੜਾ ਹੈ ਗੂੰਜਿਆ, ਆ ਗਿਆ ਬਰਨਾਲਾ ਕਰਾ ਲਓ ਮੰਗਾਂ ਪੂਰੀਆਂ। ਜਦੋਂ ਦੇਸ਼ ਵਿੱਚ ਤੇਲ ਦੀ ਘਾਟ ਆਈ ਤਾਂ ਪੰਜਾਬ 'ਚ ਕਿਸਾਨਾਂ ਦੇ ਨਾਅਰੇ ਦੀ ਗੂੰਜ ਪਈ ਸੀ, ਇੰਦਰਾ ਤੇਰੀ ਸੜਕ ਤੇ ਖਾਲੀ ਢੋਲ ਖੜਕਦੇ। ਇਹ ਇੱਕ ਵਿਸ਼ੇਸ਼ ਰਿਪੋਰਟ ਤੁਸੀਂ ਸੁਣੀ ਹੈ, ਨਾਅਰੇ ਬੜੇ ਪਿਆਰੇ, ਦੇਸ਼ ਦਾ ਨੇਤਾ ਕੈਸਾ ਹੋ, ਲੋਕ ਸਭਾ ਚੋਣਾਂ ਦੇ ਰੰਗਾਂ ਬਾਰੇ ਚੰਡੀਗੜ੍ਹ ਤੋਂ ਚਰਨਜੀਤ ਭੁੱਲਰ ਦੀ ਲਿਖੀ ਹੋਈ। ਅੱਜ ਦੀ ਰਿਪੋਰਟ ਇਸ ਬੁਲੇਟਿਨ 'ਚ ਖਤਮ ਹੁੰਦੀ ਹੈ। ਮਿਲਦੇ ਹਾਂ ਕੱਲ੍ਹ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।